ਕਿਸਾਨਾਂ ਦੀ ਲੁੱਟ ਹੁੰਦੀ ਹੈ?
ਕੋਈ ਕਿਸੇ ਦੀ ਲੁੱਟ ਨਹੀਂ ਹੁੰਦੀ, ਇਹ ਤਾਂ ਬੇਵਕੂਫ ਦਾ ਹੀ ਕੰਮ ਹੈ ਜੀ, ਕੁਛ ਨਹੀਂ ਹੈ, ਸਾਰਾ ਸਿਸਟਮ ਸਹੀ ਹੈ।
ਤੁਸੀਂ ਕਿੰਨੇ ਚਿਰ ਤੋਂ ਕੰਮ ਕਰਦੇ ਹੋ?
ਮੈਨੂੰ ਜੀ ਸੰਨ ਚੁਰਾਨਵੇਂ ਤੋਂ ਆਇਆ ਹੋਇਆ ਬਠਿੰਡੇ 'ਚ।
ਤੁਹਾਨੂੰ ਲੱਗਦਾ ਕੋਈ ਫਰਕ ਮੰਡੀ ਦੇ ਵਿੱਚ?
ਫਰਕ ਕੀ ਹੈ, ਪਹਿਲਾਂ ਤੋਂ ਸੌਦਾ ਇਕੱਠੇ ਵਿਕ ਜਾਂਦੇ ਹੁੰਦੇ ਸੀਗੇ, ਹੁਣ ਥੋੜੇ ਥੋੜੇ ਕਰਕੇ ਵਿਕਦੇ ਆ ਜੀ। ਮਹਿੰਗਾਈ ਦੇ ਤੌਰ ਤੇ ਫਰਕ ਤਾਂ ਪੈਣਾ ਹੀ ਪੈਣਾ ਹੈ।
क्या नाम है?
ਮੇਰਾ ਨਾਮ ਗੁਲਾਬ ਸਿੰਘ ਹੈ ਜੀ।
ਕੱਲ ਰੌਲਾ ਬੜਾ ਥਾ ਵੀ ਮੰਡੀ में ਲੂਟ ਹੋ ਰਹੀ ਹੈ।
ਜੀ ਸਾਨੂੰ ਪਾਲਕ ਜਾਂ ਮੇਥੀ ਜਾਂ ਗੋਭੀ ਲੈ ਕੇ ਆਉਂਦਾ, ਸਾਨੂੰ ਥੋਕ ਵੇਚਣਾ ਪੈਂਦਾ ਹੈ। ਜਿਹੜੇ ਬਾਹਰ ਦਸ ਦਸ ਗੁੱਟੀਆਂ ਲੈ ਕੇ ਜਾਂਦੇ ਆ ਜਾਂ ਲਿਫਾਫਾ ਲੈ ਕੇ ਜਾਂਦੇ, ਉਹ ਆਪਦੇ ਹਿਸਾਬ ਨਾਲ ਵੇਚਣੇ, ਉਹਨਾਂ ਦਾ ਕੋਈ ਸਾ- ਥੋਕ ਸੌਦਾ ਤਾਂ ਲੈ ਨਹੀਂ ਸਕਦਾ ਜੀ। ਤੇ ਅਸੀਂ ਥ- ਥੋਕ ਜਦੋਂ ਵੇਚਦੇ ਆ, ਉਹਨਾਂ ਨੇ ਆਪਦੇ ਹਿਸਾਬ ਨਾਲ ਵੇਚਣਾ, ਅਸੀਂ ਆਪਦੇ ਹਿਸਾਬ ਨਾਲ ਵੇਚਣਾ ਹੁੰਦਾ ਹੈ। ਤੇ ਆ ਆਪਦਾ ਪਰਤਾ ਹਰੇਕ ਨੂੰ ਦੇਖਣਾ ਹੈ ਜੀ। ਸਾਰੀ ਦਿਹਾੜੀ ਰੇਹੜੀ ਘੁਮਾਉਂਦੇ ਆ ਉਹ ਤੇ ਆਪਦੇ ਜਵਾਕ ਵੀ ਪਾਲਣੇ ਹੁੰਦੇ ਉਹਨਾਂ ਨੇ।
ਵੱਡੀ ਮੰਡੀ ਤੇ
ਤੇ ਕੀ ਬਣਾ ਕੀ ਲੈ ਕੇ ਆਏ ਮੰਡੀ 'ਚ?
ਅਸੀਂ ਸਾਗ ਲੈ ਕੇ ਆਏ ਸੀ ਤੇ ਗੋਭੀ ਲੈ ਕੇ ਆਏ ਸੀ।
ਕੀ ਕੀ ਰੇਟ ਹੈਗਾ ਗੋਭੀ ਦਾ?
ਗੋਭੀ ਜੀ ਪਹਿਲਾਂ ਪੰਦਰਾਂ ਰੁਪਏ ਸੀ ਵਿਕੀ ਸੀ, ਹੁਣ ਬਾਰਾਂ ਰੁਪਏ ਵਿਕੀ ਜਾਂਦੀ ਹੈ। ਦਸ ਵੀ ਵਿੱਚ ਵਿੱਚ ਵਿਕੀ ਜਾਂਦੀ ਹੈ। ਜਿਹੜੀ ਚੰਗੀ ਕੁਆਲਿਟੀ ਹੈ, ਉਹ ਪੰਦਰਾਂ ਰੁਪਏ ਵਿਕੀ ਜਾਂਦੀ ਹੈ। ਸਾਗ ਵਿਕਿਆ ਜੀ ਅਠਾਰਾਂ ਉੱਨੀ ਰੁਪਏ।
ਹੋਲਸੇਲ ਦਾ ਰੇਟ?
ਹਾਂਜੀ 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 ਜਿਹਨੇ ਮਤਲਬ ਚਾਲੀ ਕਿਲੋ ਲੈਣਾ, ਪੰਜਾਹ ਕਿਲੋ ਲੈਣਾ, ਉਹਦਾ ਰੇਟ ਹੈ ਜੀ।
ਯਾਰ, ਰੇਟ ਕੀ ਰੇਟ ਦੀ ਹੋਊਗੀ?
ਬਾਹਰ ਜੀ, ਬਾਹਰ ਦਾ ਮਹਿੰਗੀ ਚਾਲੀ ਕੁ ਰੁਪਏ ਲਈ ਜਾਂਦੇ ਆ, ਤੀਹ ਚਾਲੀ ਦਾ ਲਾਈ ਜਾਂਦੇ ਬਾਹਰ। ਉਹਨਾਂ ਨੇ ਫਿਰ ਆਪਦੇ ਹਿਸਾਬ ਨਾਲ, ਅਸੀਂ ਤਾਂ ਹੁਣ ਅਹ, ਪੰਜ ਚਾਰ ਕੁਆਂਟਲ ਲੈ ਕੇ ਆਉਣੇ ਆ, ਉਹਨਾਂ ਨੇ ਵੀ ਅਹ, ਪੰਜਾਹ ਕਿਲੋ ਵੇਚਣੀ ਆ ਜਾਂ ਚਾਲੀ ਕਿਲੋ ਵੇਚਣੀ ਆ।
ਕੱਲ ਕੱਲ ਵੀ ਰੌਲਾ ਪਿਆ, ਕਹਿੰਦਾ ਕਿਸਾਨ ਦੀ ਲੁੱਟ ਹੋ ਰਹੀ ਆ, ਕਿਸਾਨ ਨੂੰ ਸਸਤੀ ਲਈ ਜਾਂਦੀ ਤੇ ਲੋਕ ਮਹਿੰਗੀ ਵੇਚਦੇ।
ਨਹੀਂ, ਉਹਨਾਂ ਦੀ ਮਜਬੂਰੀ ਹੁੰਦੀ ਹੈ ਵੇਚਣ ਵਾਸਤੇ। ਉਹਨਾਂ ਨੇ ਪੰਜਾਹ ਕਿਲੋ, ਵੀਹ ਕਿਲੋ ਗੋਭੀ ਵੇਚਣੀ ਹੈ ਸਾਰੇ ਦਿਨ ਚ, ਉਹਦੇ ਚ ਕਿਰਾਇਆ ਵੀ ਪੈਣਾ, ਉਹਨਾਂ ਨਾਲ ਆਪਦੇ ਸਾਰੇ ਦਿਨ ਦਾ ਟਾਈਮ ਵੀ ਟਪਾਉਣਾ ਹੈ। ਹੁਣ ਇਕੱਲੇ ਕਿਸਾਨ, ਹੁਣ ਮੇਰੇ ਵਰਗਾ ਟਰਾਲੀ ਭਰ ਕੇ ਲੈ ਆਉਂਦਾ ਜੀ ਤੇ ਉਹਨੇ ਆਪਦੇ ਹਿਸਾਬ ਨਾਲ ਵੇਚਣੀ ਹੈ ਜੀ। ਉਹਨੇ ਮਤਲਬ ਸੌ ਕੁਆਂਟਲ ਪਈ ਹੈ, ਉਹਨਾਂ ਨੇ ਸਾਰੇ ਸੀਜ਼ਨ 'ਚ ਸੌ ਕੁਆਂਟਲ ਵੇਚਣੀ ਹੈ। ਐ- ਐ ਸਾਗ ਹੈ ਜਿਹੜਾ ਸਾਗ ਹੈ।
ਕੀ ਨਾਮ ਆ?
ਰੂੜਾ ਸਿੰਘ ਜੀ।
ਕੀ ਕੰਮ ਕਰਦੇ ਹੋ?
ਖੇਤੀਬਾੜੀ ਦਾ ਜੀ।
ਕੀ ਲੈ ਕੇ ਆਏ ਮੰਡੀ ਚ ਅੱਜ?
ਸਾਗ, ਪਾਲਕ।
ਕੀ ਰੇਟ ਵੇਚ ਰਹੇ ਹੋ?
ਸਾਗ ਦਸ ਰੁਪਏ ਜੀ।
ਦਸ ਰੁਪਏ ਕਿਲੋ?
ਹਾਂਜੀ, ਗੁੱਟੀ ਗੁੱਟੀ ਦੀ।
ਕੀ ਕੀ ਕਿਹੜੀਆਂ ਕਿਹੜੀਆਂ ਆਈਟਮਾਂ ਲੈ ਕੇ ਆਏ ਤੁਸੀਂ?
ਪਾਲਕ, ਮੇਥੀ। ਮੇਥੀ ਵੀ ਦਸ ਕੁ ਰੁਪਏ ਵਿਕ ਰਹੀ ਹੈ ਤੇ ਪਾਲਕ ਵੀ ਛੇ ਸੱਤ ਦਾ ਰੇਟ ਆ ਜੀ। ਸਾਗ ਦਾ ਹੈਗਾ ਦਸ ਰੁਪਏ।
ਠੀਕ ਹੈ ਰੇਟ ਜਿਹੜਾ ਤੁਹਾਡਾ ਵਿਕ ਰਿਹਾ ਹੈ?
ਹਾਂ ਹਾਂਜੀ, ਇਹ ਠੀਕ ਹੈ।
ਤਾਜ਼ਾ ਹੀ ਆ ਸਾਗ, ਵਧੀਆ?
ਹਾਂਜੀ, ਵਧੀਆ ਵਧੀਆ।
ਬਾਹਰ ਰਿਟੇਲ ਦਾ ਰੇਟ ਹੈ ਕਿ ਹੋਲਸੇਲ ਦਾ ਰੇਟ ਹੈ?
ਇਹ ਸੇਲ ਦਾ ਹੀ ਰੇਟ ਹੈ ਜੀ।
ਅੱਛਾ ਅੱਛਾ ਇਹ ਹੋਲਸੇਲ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਉਹਦਾ ਕੀ ਰਿਟੇਲ ਦੇ ਵਿੱਚ ਕੀ ਵਿਕਣਾ ਫਿਰ?
ਹਾਂਜੀ।
ਬਾਹਰ ਕੀ ਰੇਟ ਹੈ?
ਬਾਹਰ ਵੀਹ ਰੁਪਏ, ਬਾਹਰ ਵੀਹ ਰੁਪਏ ਵਿਕਦਾ।
ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਮਤਾਨੀਆ ਰੋਡ, ਬਠਿੰਡਾ।
ਕਿਹੜਾ ਪਿੰਡ ਆ? ਕੀ ਕਹਿਣਾ ਚਾਹੁੰਦੇ ਹੋ, ਕੱਲ ਵੀ ਮੰਡੀ 'ਚ ਰੌਲਾ ਪਿਆ ਵੀ ਮੰਡੀ 'ਚ ਸਬਜ਼ੀ ਸਸਤੀ ਵੇਚੀ ਜਾਂਦੀ ਤਾਂ ਉੱਥੇ ਰੇਹੜੀਆਂ ਤੇ ਮਹਿੰਗੀ ਵੇਚੀ ਜਾਂਦੀ।
ਨਹੀਂ ਜੀ, ਸਬਜ਼ੀ ਦਾ ਦੇਖੋ ਰੇਟ ਦਾ ਜ਼ਰੂਰ ਫਰਕ ਹੈ, ਪਰ ਕੁਆਲਿਟੀ ਦਾ ਵੀ ਫਰਕ ਹੁੰਦਾ। ਇੱਕ ਚੀਜ਼ ਕੱਲ੍ਹ ਦੀ ਟੁੱਟੀ ਆ, ਪਰਸੋਂ ਦੀ ਪਈ ਆ, ਬੇਹੀ ਹੈ, ਇੱਕ ਤਾਜ਼ੀ ਆਈ ਆ। ਇੱਥੇ ਲੈਣ ਵਾਲੇ ਵੀ ਉਸ ਤਰ੍ਹਾਂ ਦੇ ਆ, ਕੋਈ ਸਸਤੀ ਲੈਣ ਵਾਲਾ, ਕੋਈ ਮਹਿੰਗੀ ਲੈਣ ਵਾਲਾ, ਕੋਈ ਕਿਹੋ ਜਿਹੀ ਕੁਆਲਿਟੀ ਭਾਲਦਾ, ਕੋਈ ਕਿਸ ਤਰ੍ਹਾਂ ਦੀ ਕੁਆਲਿਟੀ ਭਾਲਦਾ।
ਤੇ ਕਹਿੰਦੇ ਵੀ ਕਿਸਾਨਾਂ ਦੀ ਲੁੱਟ ਹੁੰਦੀ ਹੈ ਕਿ ਸਸਤੀ ਲਈ ਜਾਂਦੀ ਕਿਸਾਨ।
ਨਹੀਂ ਨਹੀਂ, ਕੋਈ ਲੁੱਟ ਨਹੀਂ ਹੁੰਦੀ ਜੀ, ਅਗਲਾ ਆਪਦੀ ਮਰਜ਼ੀ ਨਾਲ ਹੀ ਵੇਚਦਾ ਹੈਗਾ। ਇੱਥੇ ਕਿਹੜਾ ਕੋਈ ਧੱਕੇ ਨਾਲ ਲੈ ਕੇ ਜਾਂਦਾ ਹੈ। ਜਿਵੇਂ ਜਿਸ ਤਰ੍ਹਾਂ ਅਗਲੇ ਰੇਟ ਜਾਇਜ਼ ਲੱਗਦਾ, ਉਹ ਵੇਚ ਦਿੰਦਾ ਹੈ।
ਇਹ ਵੀ ਗੱਲ ਚੱਲ ਰਹੀ, ਕਹਿੰਦੇ ਮਾਫੀਆ ਇਕੱਠਾ ਹੋਇਆ, ਕੁਛ ਕੁ ਬੰਦੇ ਆਪਦੀ ਮਰਜ਼ੀ ਨਾਲ ਰੇਟ
ਨਹੀਂ ਨਹੀਂ, ਇਹ ਤਾਂ ਮੈਂ ਕਹਿਣ ਦੀਆਂ ਗੱਲਾਂ ਹੁੰਦੀਆਂ ਜੀ।
ਹਾਂ, ਕੀ ਨਾਮ ਹੈ?
ਮੇਰਾ ਮਾ- ਨਾਮ ਮੰਗਲ ਸਿੰਘ ਹੈ ਜੀ।
ਹਾਂ, ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਦਾ ਕੰਮ ਕਰਦਾ
ਇੱਕ ਕੱਲ ਵੀ ਰੌਲਾ ਪਿਆ, ਕਹਿੰਦੇ ਵੀ ਰੇਹੜੀਆਂ ਵਾਲਿਆਂ ਤੋਂ ਸਸਤੀ ਲੈ ਕੇ ਸਬਜ਼ੀ ਮਹਿੰਗੀ ਵੇਚੀ ਜਾਂਦੀ, ਰਾਹ ਦੀ ਲੁੱਟ ਕੀਤੀ ਜਾਂਦੀ।
ਜੀ। ਇਸ ਤਰ੍ਹਾਂ ਜੀ, ਉਹ ਕਿਹੜਾ ਇੱਥੇ ਆ ਕੇ ਖੜਾ ਹੁੰਦਾ? ਇੱਥੇ ਮਹਿੰਗਾ ਸੀ ਤਾਂ ਮਹਿੰਗਾ ਵੇਚਦੇ ਸੀਗੇ, ਹੁਣ ਸਸਤਾ ਤਾਂ ਸਸਤਾ ਵੇਚਦੇ ਆ। ਕੱਲ ਗੋਭੀ ਪੰਜ ਰੁਪਏ ਕਿਲੋ ਵਿਕੀ, ਲੋਕ ਦਸ ਰੁਪਏ ਕਿਲੋ ਵੇਚ ਗਏ। ਜਦੋਂ ਮਾੜਾ ਨਿਕਲਦਾ, ਉਹ ਕਿੱਥੇ ਜਾਂਦਾ? ਉਹ ਵੀ ਅਸੀਂ ਉਹਨਾਂ ਦੇ ਉੱਤੇ ਹੀ ਪਾਵਾਂਗੇ ਨਾ, ਆਪਦਾ ਖਰਚਾ ਵੀ ਕੱਢਾਂਗੇ, ਲਿਫਾਫਾ, ਰਕਸ਼ਾ ਕਿਰਾਇਆ, ਸੌ ਬੰਕ ਕੰਮ ਹੈ ਜੀ। ਉਹ ਕਿੱਥੇ ਜਾਏਗਾ? ਬੰਦੇ ਵੀ ਰੱਖੇ ਹੋਏ ਆ।
ਉਹ ਕਹਿੰਦੇ ਦਸ ਦਸ ਗੁਣਾ ਮਹਿੰਗੀ ਵੇਚਦੀ।
ਉਹ ਫਿਰ ਆ ਕੇ ਦੇਖਣ ਨਾ, ਫਿਰ ਆਪ ਵੇਚਣ ਲੱਗ ਜਾਣ, ਫਿਰ ਪਤਾ ਚੱਲ ਜਾਏਗਾ ਕਿ ਸ਼ਾਮ ਨੂੰ ਪੱਲੇ ਪੈਂਦਾ ਕਿ ਨਹੀਂ ਪੈਂਦਾ। ਜਿਹੜਾ ਬਚ ਜਾਂਦਾ, ਸੁੱਟਣਾ ਪੈਂਦਾ, ਉਹਦਾ ਕੀ ਕਿੱਥੇ ਜਾਏਗਾ?